ਜਿਹੜਾ ਕਮਲਾ ਬੰਦਾ ਨਾ ਜੀ, ਉਹਨੂੰ ਨਹੀਂ ਪਤਾ ਕੀ ਬੋਲਣਾ ਹੈ, ਕੀ ਸੁਣਨਾ ਹੈ, ਕੀ ਖਾਣਾ, ਕੀ ਵੇਖਣਾ, ਕੀ, ਕਿਉਂ ਕਮਲਾ ਨਾ ਜੀ ਉਹ। ਹਾਲਾਤ ਸਾਡੇ ਵੀ ਕੁਝ ਉੱਦਾਂ ਦੇ ਬਣੇ ਪਏ ਆ। ਸਾਨੂੰ ਵੀ ਨਹੀਂ ਪਤਾ ਸੁਣਨਾ ਕੀ ਆ, ਸਾਨੂੰ ਵੀ ਨਹੀਂ ਪਤਾ ਬੋਲਣਾ ਕੀ ਆ, ਸਾਨੂੰ ਨਹੀਂ ਪਤਾ ਵੇਖਣਾ ਕੀ ਆ, ਸਾਨੂੰ ਨਹੀਂ ਪਤਾ ਖਿਆਲ ਕਿੱਦਾਂ ਦੇ ਚਾਹੀਦੇ, ਕਿਉਂਕਿ ਮਹਾਰਾਜ ਜੀ ਕਹਿੰਦੇ ਝੱਲੀ ਹੋਈ ਪਈ ਜ਼ਿੰਦਗੀ। ਸਾਡੇ ਪੰਜਾਬ ਵਿੱਚ ਨਾ ਜੀ ਜਿਹੜੀਆਂ ਪੰਜਾਬ ਰੋਡਵੇਜ਼ ਦੀਆਂ ਬੱਸਾਂ, ਜਦੋਂ ਪਹਿਲੀ ਬਾਰੀ ਤੋਂ ਫਰੰਟ ਬਾਰੀ ਤੋਂ ਉਹਦੇ 'ਚ ਐਂਟਰ ਕਰੀਦਾ ਨਾ, ਤੇ ਫਰੰਟ ਤੇ ਲਿਖਿਆ ਹੁੰਦਾ ਇੱਕ ਦੋ ਤਿੰਨ ਸੀਟਾਂ ਤੇ ਸੌਣਾ ਮਨਾ ਹੈ ਪੰਜਾਬ ਵਿੱਚ। ਪੰਜਾਬ ਰੋਡਵੇਜ਼ ਦੀ ਜਿਹੜੀ ਬੱਸ ਆ, ਉਹਦੇ ਫਰੰਟ ਤੇ ਲਿਖਿਆ ਹੁੰਦਾ ਇੱਕ ਦੋ ਤਿੰਨ ਸੀਟਾਂ ਤੇ ਸੌਣਾ ਮਨਾ ਹੈ। ਕਿਉਂ? ਕਿਉਂਕਿ ਜੇ ਡਰਾਈਵਰ ਦੇ ਖੱਬੇ ਹੱਥ ਜਿਹੜੀਆਂ ਤਿੰਨ ਸੀਟਾਂ ਤੇ ਬੈਠੀਆਂ ਸਵਾਰੀਆਂ ਸੌਂਦੀਆਂ, ਉਹਨਾਂ ਦੀ ਨੀਂਦ ਦਾ ਪ੍ਰਭਾਵ ਡਰਾਈਵਰ ਕਬੂਲ ਜਾਏਗਾ। ਤੇ ਜੇ ਡਰਾਈਵਰ ਨੀਂਦ ਦਾ ਪ੍ਰਭਾਵ ਕਬੂਲ ਕੇ ਸੌਂ ਗਿਆ, ਤੇ ਸੁਭਾਵਕ ਆ ਬਹੁਤ ਮਗਰ ਖੜੀਆਂ ਜਿਹੜੀਆਂ ਸਵਾਰੀਆਂ ਨੇ ਉਹਨਾਂ ਨਾਲ ਕੋਈ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਹੈ। ਇਸ ਕਰਕੇ ਸੁਚੇਤ ਕੀਤਾ ਜਾਂਦਾ, ਭਾਈ ਜਾਂ ਇੱਥੇ ਬੈਠੋ ਸੁਚੇਤ ਹੋ ਕੇ, ਜੇ ਸੌਣਾ ਤੇ ਮਗਰ ਚਲੇ ਜਾਓ। ਇਨ ਬਿਨ ਸਮਝੋ ਨਾ ਗੱਲ। ਸਾਡੀ ਸਾਡਾ ਜਿਹੜਾ ਸਰੀਰ ਹੈ ਇੱਕ ਬੱਸ ਆ, ਇਹਨੂੰ ਡਰਾਈਵ ਕਰ ਰਿਹਾ ਸਾਡਾ ਮਨ। ਮਨ ਹੀ ਆ ਨਾ ਜੀ, ਮਨ ਵਿਊ ਦੇ ਰਿਹਾ ਸੀ, ਸਰੀਰ ਦੇ ਕਰਮ ਕਰ ਰਿਹਾ। ਮਨ ਨੇ ਕਿਹਾ ਚੱਲ ਚੱਲੀਏ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਾਵਨ ਸਥਾਨ ਦੀ ਹਾਜ਼ਰੀ ਭਰ ਆਈਏ, ਚੱਲ ਪਏ ਆ। ਜੇ ਮਨ ਕਹੇ ਚੱਲ ਛੱਡ ਪਰਾਂ ਦੁਪਹਿਰ ਨੂੰ ਚੱਲਾਂਗੇ, ਨਾਲ ਦੀ ਨਾਲ ਕੈਂਸਲ ਹੋ ਜਾਏਗਾ। ਮਨ ਦਾ ਵਿਊ ਹੀ ਆ ਨਾ ਜੀ। ਮਨ ਨੇ ਵਿਊ ਦਿੱਤਾ, ਵਿਹਲਾ ਬੈਠਾ ਬਾਣੀ ਪੜ੍ਹਨ ਲਾ ਪੜ੍ਹਨ ਲੱਗ ਪਏ। ਮਨ ਨੇ ਕਿਹਾ ਚੱਲ ਛੱਡ ਯਾਰ ਕੱਲ੍ਹ ਨੂੰ ਪੜ੍ਹ ਲਾਂਗੇ। ਮਨ ਦਾ ਵਿਊ ਨੋ ਵਿੱਚ ਆ ਗਿਆ, ਬਾਣੀ ਪੜ੍ਹਨ ਦਾ ਪ੍ਰੋਗਰਾਮ ਕੈਂਸਲ ਹੋ ਗਿਆ। ਮਨ ਵਿਊ ਦੇ ਰਿਹਾ। ਹੁਣ ਸਾਡਾ ਜਿਹੜਾ ਸਾਡਾ ਸਰੀਰ ਆ, ਬੱਸ ਆ, ਇਹਨੂੰ ਡਰਾਈਵ ਕੌਣ ਕਰ ਰਿਹਾ? ਸਾਡਾ ਮਨ। ਹੁਣ ਸਾਡਾ ਮਨ ਚੰਗੇ ਪਾਸੇ ਜੁੜੇ, ਉਹਦੇ ਵਾਸਤੇ ਸਾਨੂੰ ਚੰਗਾ ਸੁਣਨਾ ਪਏਗਾ, ਚੰਗਾ ਸੁਣਨਾ ਪਏਗਾ। ਹੁਣ ਇੱਕ ਬੇਨਤੀ ਸਮਝਿਓ ਹੋਰ, ਅਸੀਂ ਘਰ ਵਿੱਚ ਸਫਾਈ ਰੱਖਣਾ ਪਸੰਦ ਕਰਦੇ ਹਾਂ, ਪਰ ਅਸੀਂ ਆਪਣੇ ਅੰਦਰ ਸਫਾਈ ਰੱਖਣਾ ਪਸੰਦ ਨਹੀਂ ਕਰਦੇ। ਕਿ ਸੁਣਿਓ, ਜੇ ਮੰਨ ਲਓ ਵੀ ਸਾਡੇ ਡਸਟਬੀਨ ਵਿੱਚ ਕੂੜਾ ਪਿਆ, ਇੱਕ ਦਿਨ ਕੂੜਾ ਕੂੜਾ ਚੱਕਣ ਵਾਲਾ ਨਾ ਆਵੇ ਤੇ ਫਿਰ ਕੀ ਹੁੰਦਾ ਸੀ? ਕਹਿੰਦੇ ਵੀ ਕੀ ਗੱਲ ਤੂੰ ਕੱਲ੍ਹ ਆਇਆ ਕੋਈ ਨਹੀਂ, ਸਾਰਾ ਦਿਨ ਡਸਟਬੀਨ 'ਚ ਕੂੜਾ ਪਿਆ ਰਿਹਾ, ਮੁਸ਼ਕ ਆਉਣ ਲੱਗ ਪਈ ਆ। ਇੱਕ ਦਿਨ ਸਾਡੇ ਘਰ 'ਚ ਕੂੜਾ ਪਿਆ ਰਵੇ ਤੇ ਅਸੀਂ ਬਰਦਾਸ਼ਤ ਨਹੀਂ ਕਰਦੇ, ਪਰ ਜਨਮ ਲੰਘ ਚੱਲਿਆ, ਕਈ ਸਾਲਾਂ ਦੀ ਜ਼ਿੰਦਗੀ ਹੋ ਚੱਲੀ ਆ, ਸਾਡੇ ਅੰਦਰ ਜਿਹੜੀ ਗੰਦਗੀ ਪਈ ਹੋਈ ਆ ਉਹ ਗੰਦਗੀ ਹੂੰਝਣ ਵਾਸਤੇ ਅਸੀਂ ਤਿਆਰ ਹੀ ਨਹੀਂ ਹਾਂ। ਇੰਨਾ ਕੁ ਗੰਦ ਸੁਣ ਰਹੇ ਆ, ਸਾਡੇ ਅੰਦਰੋਂ ਗੰਦ ਜਮ੍ਹਾਂ ਹੁੰਦਾ ਜਾ ਰਿਹਾ। ਸੁਣਿਓ, ਜੋ ਸੁਣ ਰਹੇ ਆ ਮਨ ਉੱਦਾਂ ਦੇ ਵਿਊ ਦੇਵੇਗਾ। ਜੇ ਚੰਗਾ ਸੁਣ ਰਹੇ, ਮਨ ਦੇ ਵਿਊ ਚੰਗੇ ਹੋਣਗੇ। ਮਨ ਦੇ ਵਿਊ ਚੰਗੇ ਆ, ਵੇਖਣੀ ਚੰਗੀ ਹੋ ਜਾਏਗੀ। ਮਨ ਦਾ ਵਿਊ ਚੰਗਾ, ਬੋਲਣੀ ਚੰਗੀ ਹੋ ਜਾਏਗੀ। ਮਨ ਦਾ ਵਿਊ ਚੰਗਾ, ਕਰਮ ਚੰਗਾ ਹੋ ਜਾਏਗਾ। ਜੇ ਮਨ ਦਾ ਵਿਊ ਮਾੜਾ, ਵੇਖਣਾ ਵੀ ਮਾੜਾ ਹੋਏਗਾ, ਬੋਲਣਾ ਵੀ ਮਾੜਾ ਹੋਏਗਾ ਤੇ ਕਰਮ ਵੀ ਮਾੜਾ ਹੋਏਗਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਗੁਰੂ ਤੋਂ ਬਗੈਰ, ਗੁਰੂ ਦੀ ਗੱਲ ਸੁਣਨ ਤੋਂ ਬਗੈਰ ਦੁਨੀਆ ਕਮਲੀ ਹੋ ਗਈ। ਕਹਿੰਦੇ ਸੁਣਿਆ ਕਰ ਕੀ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਗੁਰੂ ਨਾਨਕ ਪਾਤਸ਼ਾਹ ਦੇ ਬਚਨ ਪੜ੍ਹ ਲਓ। ਮਹਾਰਾਜ ਜੀ ਕਹਿੰਦੇ ਸੁਣਨ ਦਾ ਮਹੱਤਵ ਕਿੱਡਾ। ਹੁਣ ਇੱਕ ਬੇਨਤੀ ਸਮਝਿਓ, ਮੇਰੀ ਜਾਂ ਤੁਹਾਡੀ ਜ਼ਿੰਦਗੀ ਸੁਣਨ ਤੋਂ ਹੀ ਸ਼ੁਰੂਆਤ ਹੋਈ ਆ ਨਾ ਜੀ। ਜਿੱਦਣ ਛੋਟੇ ਸੀ ਸਾਨੂੰ ਬੋਲਣਾ ਥੋੜ੍ਹਾ ਆਉਂਦਾ ਸੀ ਕਿਤੇ। ਮਾਂ ਨੇ ਕਿਹਾ ਕਹਿ ਲੋਤੀ, ਅਸੀਂ ਮਾਂ ਦੇ ਮਗਰ ਬੋਲੇ ਲੋਤੀ ਕਹਿ ਦਿੱਤਾ। ਮਾਂ ਨੇ ਬੋਲਣਾ ਸਿਖਾਇਆ ਨਾ ਜੀ। ਮਾਂ ਨੇ ਕਿਹਾ ਕਹਿ ਮਾਈ, ਅਸੀਂ ਮਾਂ ਦੇ ਮਗਰ ਲੱਗ ਕੇ ਬੋਲਣਾ ਸਿੱਖ ਲਿਆ, ਮਾਈ ਕਹਿਣਾ ਸ਼ੁਰੂ ਕਰ ਲਿਆ। ਮਾਂ ਨੇ ਕਿਹਾ ਤੇਰਾ ਪਾਪਾ, ਮਾਂ ਨੇ ਸੁਣਾਇਆ ਕਿਹਾ ਪਾਪਾ, ਅਸੀਂ ਮਾਂ ਦੇ ਕਹਿਣ ਤੇ ਪਾਪਾ ਕਹਿਣਾ ਸ਼ੁਰੂ ਕਰ ਲਿੱਤਾ। ਮਾਂ ਨੇ ਜੋ ਬੋਲਿਆ ਸੀ ਉਹੀ ਬੋਲਿਆ ਨਾ ਜੀ। ਮਾਂ ਦਾ ਕਹਿਆ ਸੁਣਿਆ ਸੀ, ਬੋਲਣਾ ਸ਼ੁਰੂ ਕਰ ਲਿਆ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਸੁਣਿਆ ਕਰ ਗੁਰੂ ਦੀ ਗੱਲ, ਜਦੋਂ ਬਾਣੀ ਦੀ ਗੱਲ ਸੁਣੇਗਾ ਆਪਣੇ ਆਪ ਤੇਰੀ ਰਸਨਾ ਤੋਂ ਰੱਬ ਦੀ ਕੀਰਤੀ ਨਿਕਲਣੀ ਸ਼ੁਰੂ ਹੋ ਜਾਏਗੀ, ਕਿਉਂਕਿ ਤੇਰਾ ਸੁਣਨਾ ਹੀ ਤੇਰਾ ਮਰਜ਼ ਕਹਿੰਦੇ ਬੋਲਣਾ ਤੈਅ ਕਰਦਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਅੱਠ ਸੱਠ ਕਾ ਇਸ਼ਨਾਨ, ਸੁਣਿਆ ਪੜ ਪੜ ਪਾਵੇ ਮਾਨ, ਸੁਣਿਆ ਲਾਗੈ ਸਹਿਜ ਧਿਆਨ, ਨਾਨਕ ਭਗਤਾਂ ਸਦਾ ਵਿਗਾਸ ਸੁਣਿਆ। ਜਦੋਂ ਲਗਾਤਾਰ ਬਾਣੀ ਸੁਣੀ ਜਾਵਾਂਗੇ ਅੰਦਰ ਦੀ ਗੰਦਗੀ ਹੁੰਝੀ ਜਾਏਗੀ। ਜਦੋਂ ਅੰਦਰੋਂ ਗੰਦ ਹੁੰਝਿਆ ਗਿਆ, ਵੇਖਣਾ ਚੰਗਾ ਹੋ ਗਿਆ, ਸੁਣਨਾ ਵਾਹਿਗੁਰੂ ਬੋਲਣਾ ਚੰਗਾ ਹੋ ਗਿਆ, ਜਦੋਂ ਕਰਮ ਚੰਗੇ ਹੋ ਗਏ ਆਪਣੇ ਆਪ ਜ਼ਿੰਦਗੀ 'ਚ ਨਿਰਮਲਤਾ ਆ ਜਾਏਗੀ।